ਜਿੱਥੇ ਚਾਂਦਾ ਨਾਂ ਦਾ ਵੱਡਾ ਸ਼ਹਿਰ ਵਸਦਾ ਸੀ ਅਤੇ ਜੋ ਧਰਤੀ ਉੱਤੇ ਬਹੁਤ ਪ੍ਰਸਿੱਧ ਸੀ, ਉੱਥੇ ਬਿਸਨ ਕੇਤ ਨਾਂ ਦਾ ਰਾਜਾ ਰਹਿੰਦਾ ਸੀ, ਜੋ ਕਰਮ, ਧਰਮ, ਪਵਿੱਤਰਤਾ, ਬੁੱਤ ਅਤੇ ਤਲਵਾਰ ਵਿੱਚ ਪ੍ਰਵੀਨ ਸੀ। ਬੁੰਦੇਲਮਤੀ ਨਾਂ ਦੀ ਉਸ ਦੀ ਇਸਤਰੀ ਸੀ, ਜਿਸ ਵਿੱਚ ਰਾਜੇ ਦਾ ਮਨ ਸਦਾ ਸਮਾਇਆ ਹੋਇਆ ਸੀ। ਉਸ ਦੀ ਪੁੱਤਰੀ ਦਾ ਨਾਂ Gulzar Mati ਸੀ, ਜਿਸ ਵਰਗੀ ਸੰਸਾਰ ਵਿੱਚ ਕੋਈ ਮੁਟਿਆਰ ਨਹੀਂ ਸੀ। ਉਸ ਨੇ ਅਪਾਰ ਸੁੰਦਰਤਾ ਦੇ ਖਾਨ ਵਰਗਾ ਇੱਕ ਨੌਜਵਾਨ ਵੇਖਿਆ। ਉਸ ਨੂੰ ਘਰ ਬੁਲਾ ਕੇ ਰੁਚੀ ਪੂਰਵਕ ਉਸ ਨਾਲ ਭੋਗ ਕੀਤਾ। ਉਸ ਨਾਲ ਜੱਫੀਆਂ ਪਾ ਕੇ ਆਨੰਦ ਲੈਣ ਲੱਗੀ ਅਤੇ ਘਰ ਦੀ ਸਭ ਸ਼ੁੱਧ ਬੁੱਧ ਭੁਲਾ ਦਿੱਤੀ। ਰਾਤ ਦਿਨ ਉਸ ਨਾਲ ਭੋਗ ਕਰਦੀ ਅਤੇ ਉਸ ਨੂੰ ਲਿਪਟ ਲਿਪਟ ਕੇ ਗਲੇ ਨਾਲ ਲਗਾਉਂਦੀ। ਜਵਾਨ ਮਰਦ ਅਤੇ ਜਵਾਨ ਔਰਤ ਹੋਣ ਕਰਕੇ ਦੋਹਾਂ ਵਿੱਚ ਬਹੁਤ ਅਧਿਕ ਪ੍ਰੀਤ ਵੱਧ ਗਈ। ਯਾਰ ਦਾ ਮੂੰਹ ਵੇਖ ਵੇਖ ਕੇ ਲਿਪਟ ਲਿਪਟ ਕੇ ਆਸਣ ਕਰਦੀ, ਰਾਤ ਦਿਨ ਉਸ ਨਾਲ ਕਾਮ ਭੋਗ ਕਰਦੀ, ਪਰ ਚਿੱਤ ਵਿੱਚ ਮਾਤਾ ਪਿਤਾ ਤੋਂ ਡਰਦੀ ਸੀ। ਇੱਕ ਦਿਨ ਉਸਨੇ ਪ੍ਰੇਮੀ ਨੂੰ ਕਿਹਾ ਕਿ ਮੈਨੂੰ ਨਾਲ ਲੈ ਕੇ ਕਿਸੇ ਹੋਰ ਦੇਸ਼ ਵੱਲ ਚੱਲੋ, ਅਸੀਂ ਦੋ ਘੋੜਿਆਂ ਉੱਤੇ ਸਵਾਰ ਹੋਵਾਂਗੇ ਅਤੇ ਪਿਤਾ ਦਾ ਸਾਰਾ ਖਜ਼ਾਨਾ ਲੈ ਜਾਵਾਂਗੇ। ਤੇਰੇ ਨਾਲ ਮਨ ਭਾਉਂਦੇ ਕਾਮ ਭੋਗ ਕਰਾਂਗੇ, ਜਿਸ ਨਾਲ ਕਾਮਦੇਵ ਦਾ ਸਾਰਾ ਅਹੰਕਾਰ ਨਸ਼ਟ ਕਰ ਦਿਆਂਗੇ। ਤਦ ਯਾਰ ਨੇ ਪ੍ਰੇਮਿਕਾ ਦੀ ਗੱਲ ਸੁਣ ਕੇ ਉਸ ਨੂੰ ਚੰਗੀ ਭਲੀ ਕਿਹਾ ਅਤੇ ਉਸ ਦੇ ਬੋਲਾਂ ਨੂੰ ਸੱਚ ਕਰਕੇ ਮੰਨ ਲਿਆ। ਉਸ ਨੇ ਪਿਤਾ ਦਾ ਖਜ਼ਾਨਾ ਹਥਿਆ ਲਿਆ ਅਤੇ ਚਾਂਦਾ ਨਗਰ ਨੂੰ ਛੱਡ ਕੇ ਦੱਖਣ ਵੱਲ ਚਲੀ ਗਈ। ਘਰ ਵਿੱਚ ਇਹ ਲਿਖ ਕੇ ਛੱਡ ਗਈ ਕਿ ਮੈਂ ਤੀਰਥ ਇਸ਼ਨਾਨ ਕਰਨ ਚੱਲੀ ਹਾਂ, ਜੇ ਜਿਉਂਦੀ ਪਰਤੀ ਤਾਂ ਤੁਹਾਨੂੰ ਆ ਮਿਲਾਂਗੀ, ਜੇ ਮਰ ਗਈ ਤਾਂ ਰਾਮ ਬਹੁੜੀ ਕਰਨਗੇ। ਘਰ ਦੀ ਸਾਰੀ ਦੌਲਤ ਨਾਲ ਲੈ ਕੇ ਉਸ ਨਾਲ ਪ੍ਰੇਮ ਕਰਕੇ ਉਦਲ ਕੇ ਚਲੀ ਗਈ। ਲਿਪਟ ਲਿਪਟ ਕੇ ਉਸ ਨਾਲ ਰਤੀ ਕ੍ਰੀੜਾ ਕਰਦੀ ਅਤੇ ਕਾਮਦੇਵ ਦਾ ਸਾਰਾ ਅਹੰਕਾਰ ਦੂਰ ਕਰ ਦਿੰਦੀ। ਜਦ ਬਹੁਤ ਸਾਲ ਲੰਘ ਗਏ, ਸਾਰਾ ਖਜ਼ਾਨਾ ਖਾ ਲਿਆ। ਜਦ ਇਸਤਰੀ ਭੁੱਖੀ ਮਰਨ ਲੱਗੀ, ਤਦ ਪ੍ਰੇਮੀ ਨੂੰ ਛੱਡ ਕੇ ਭੱਜ ਆਈ। ਫਿਰ ਚਾਂਦਾ ਨਗਰ ਵਿੱਚ ਆ ਪਹੁੰਚੀ ਅਤੇ ਮਾਤਾ ਪਿਤਾ ਦੇ ਚਰਨਾਂ ਨਾਲ ਲਿਪਟ ਗਈ। ਕਹਿਣ ਲੱਗੀ, ਮੈਂ ਜੋ ਤੀਰਥਾਂ ਉੱਤੇ ਧਰਮ ਕਰਮ ਕੀਤਾ ਹੈ, ਉਸ ਨੂੰ ਤੁਸੀਂ ਲੈ ਲਵੋ ਅਤੇ ਉਸ ਦਾ ਅੱਧਾ ਪੁੰਨ ਮੈਨੂੰ ਦੇ ਕੇ ਆਸੀਸ ਦਿਓ।
ਸੁਣ ਸੁਣ ਐਸੇ ਬਚਨ ਰੀਝ ਰਾਜਾ ਰਹਿਓ, ਧੰਨ ਧੰਨ ਦੋਹਤਾ ਕੋ ਨਾਰ ਸਹਿਤ ਕਹਿਓ।
ਬਚਨ ਰਹਿਓ, ਕਹਿਓ,
ਤੀਰਥ ਸਕਲ ਆ ਨਹਾਏ, ਮਿਲੀ ਮੋਹਿ ਆਏ ਕੈ, ਹੋ ਜਨਮ ਜਨਮ ਕੇ ਪਾਪਨ ਦਇਓ ਮਿਟਾਏ ਕੈ।
ਆਏ ਕੈ ਜਾਏ ਕੈ।
ਇਸ ਤਰ੍ਹਾਂ ਦੇ ਬੋਲ ਸੁਣ ਕੇ ਰਾਜਾ ਪ੍ਰਸੰਨ ਹੋ ਗਿਆ ਅਤੇ ਆਪਣੀ ਇਸਤਰੀ ਸਹਿਤ ਪੁੱਤਰੀ ਨੂੰ ਧੰਨ ਧੰਨ ਕਿਹਾ।
ਸੁਣ ਕੇ ਹੋ ਗਿਆ, ਸਹਿਤ ਕਿਹਾ, ਸਾਰੀਆਂ
ਇਹ ਸਾਰੀਆਂ ਤੀਰਥਾਂ ਦਾ ਇਸ਼ਨਾਨ ਕਰਕੇ ਮੈਨੂੰ ਆ ਕੇ ਮਿਲੀ ਹੈ ਅਤੇ ਮੇਰੇ ਜਨਮ ਜਨਮ ਦੇ ਪਾਪ ਮਿਟਾ ਦਿੱਤੇ ਹਨ।
ਕਰਕੇ ਮਿਲੀ ਹੈ, ਜਨਮ ਦੇ ਤੇ ਹਨ।
ਭੋਗ ਪ੍ਰਥਮ ਕਰ ਜਾਰ ਤਜ ਤਹੀ ਪਹੁੰਚੀ ਆਏ, ਭੇਦ ਮੂੜ ਨਿਰਪ ਨਾ ਲਿਓ, ਲਈ ਗਰੇ ਸੋ ਲਾਏ।
ਤਜ ਆਏ ਲਿਓ ਲਾਏ,
ਪਹਿਲਾਂ ਯਾਰ ਨਾਲ ਭੋਗ ਕਰਕੇ ਫਿਰ ਉਸ ਨੂੰ ਛੱਡ ਕੇ ਆਪਣੇ ਘਰ ਆ ਪਹੁੰਚੀ।
ਕਰਕੇ ਆ ਪਹੁੰਚੀ।
ਮੂਰਖ ਰਾਜੇ ਨੇ ਭੇਦ ਨਾ ਸਮਝਿਆ ਅਤੇ ਗਲੇ ਨਾਲ ਲਗਾ ਲਿਆ।
ਰਾਜੇ ਨੇ ਸਮਝਿਆ ਅਤੇ ਲਾ ਲਿਆ।
ਇੱਥੇ ਸ੍ਰੀ ਚਰਿਤ੍ਰੋਪਖਿਆਨ ਦੇ ਤ੍ਰਿਆ ਚਰਿੱਤਰ ਦੇ ਮੰਤਰੀ ਭੂਪ ਸਵਾਂਦ ਦੇ 214ਵੇਂ ਚਰਿੱਤਰ ਦੀ ਸਮਾਪਤੀ ਹੈ।
ਇੱਥੇ ਆਨ ਦੇ ਮੰਤਰੀ ਆਂਦ ਦੇ ਹੈ।
ਹੋਰ ਵੀਡੀਓ ਵੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਲਈ ਦੂਰ ਕਰੋ।